ਚੈੱਕ ਨਹੀਂ ਬੀਬਾ ਜੱਟ ਦੀ ਆ ਚੱਲੇ ਸਰਦਾਰੀ।
ਸਤਿ ਸ਼੍ਰੀ ਅਕਾਲ ਦੋਸਤੋ, welcome to my new vlog. ਤੇ ਕੰਮ ਤੇ ਆਪਾਂ ਆ ਗਏ ਆ ਤੇ ਅੱਜ ਆਪਾਂ ਜਿਹੜਾ ਵਾ Laptop ਰਿਪੇਅਰ ਕਰਨਾ ਵਾ। ਤੋ ਆਪਾਂ ਨਵੀਂ ਸਾਈਟ ਤੇ ਹੈਗੇ, ਆਪਣਾ ਜਿਹੜਾ ਨਵੀਂ ਜਗ੍ਹਾ ਸੀ, ਸੋ ਉੱਥੇ ਬਹਿ ਕੇ ਕੰਮ ਕਰਾਂਗੇ। ਬਹੁਤ ਬਿਲਕੁਲ ਐਨ ਸ਼ਾਂਤ ਮਾਹੌਲ ਹੈਗਾ ਇੱਥੇ। ਤੇ ਇੱਧਰ ਆਪਣੇ ਨਾਲ ਪਿੱਛੇ ਅਤਿੰਦਰ ਖੜਾ ਵਾ ਤੇ ਇਹ ਵੀ ਮਤਲਬ ਕੰਮ ਸਿੱਖਣ ਵਾਸਤੇ ਹੀ ਆਇਆ ਆਪਣੇ ਕੋਲ।
ਹੋਰ।
ਸੋ ਇਹਦਾ ਇਹ ਨਵਾਂ ਐਕਸਪੀਰੀਅੰਸ ਹੈਗਾ ਵਾ, ਇਹਨੂੰ ਵੀ ਕਰਾਂਗੇ ਨਾਲ ਨਾਲ ਟ੍ਰੇਨਡ। ਤੇ ਬਾਹਰ ਦਾ ਬਾਕੀ ਦੇਖਦੇ ਹਾਂ ਕਿ ਫੀਲਡ ਵਰਕ ਕੀ ਨਿਕਲਦਾ ਵਾ। ਤੇ ਅੱਜ ਆਪਣੇ ਕੋਲ ਜਿਹੜਾ ਵਾ Laptop ਦੀ ਜਿਹੜੀ ਆ ਹਿੰਜ ਜਿਹੜੀ ਆ ਬ੍ਰੇਕ ਹੈਗੀ ਆ, ਜਿਹਦੇ ਵਾਸਤੇ ਰਿਪੇਅਰ ਵਾਸਤੇ ਆਇਆ ਵਾ। ਤੇ ਇਹਨੂੰ ਹੁਣ ਆਪਾਂ ਕਰਾਂਗੇ ਇਹਦਾ ਆਪਰੇਸ਼ਨ। ਤੇ ਕਰੀਏ ਫਿਰ ਸਟਾਰਟ।
ਚਲੋ ਕਰੋ ਸਟਾਰਟ।
ਚਲੋ ਜੀ।
Oh, why can't we just be friends? This is never gonna be only good for you. Oh, why can't we just be friends? This is never gonna be only good for you and me. Oh, why can't we just be friends? This is never gonna be only good for you. Oh, why can't we just be friends? This is never gonna be only good for you and me. Oh.
Few moments later.
This is never gonna be only good for you.
Oh, why can't we just be friends? This is never gonna be only good for you and me. Oh, why can't we just be friends? This is never gonna be only good for you. Oh, why can't we just be friends? This is never gonna be only good for you and me. Oh.
ਲਓ ਜੀ, ਲੰਚ ਵੀ ਕਰ ਲਿਆ ਤੇ Laptop ਵੀ ਰਿਪੇਅਰ ਹੋ ਗਿਆ ਜੀ। ਤੇ ਹੁਣ ਟਾਈਮ ਹੋ ਗਿਆ ਤਿੰਨ ਵੱਜ ਗਏ ਆ ਤੇ ਆਪਾਂ ਜਾ ਰਹੇ ਆ ਇੱਕ ਕਾਲ ਤੇ। ਨੈਟਵਰਕਿੰਗ ਦਾ ਹੀ ਕੰਮ ਆ ਲੈਬ ਦਾ। ਉਹ ਦੇਖਦੇ ਆ, ਨਵਾਂ ਕੰਮ ਆਇਆ, ਨਵੀਂ ਕਾਲ ਆ। ਉਹ ਇੰਦਰ ਆਪਣੇ ਨਾਲ ਆ। ਉਹ ਜਾ ਕੇ ਦੇਖਦੇ ਆ, ਨਾਕੇ ਤੋਂ ਬਚ ਕੇ ਜਾਣਾ ਭਾਈ, ਬਾਰ ਬਾਰ ਜਾ ਰਹੇ ਆ। ਜੋ ਵੀ ਕਾਗਜ਼ ਦੇ ਪੱਤਰ ਪੂਰੇ ਹੈਗੇ ਆ, ਪਰ ਫੇਰ ਵੀ ਆ ਟਾਈਮ ਖਰਾਬ ਹੁੰਦਾ ਵਾ, ਉਵੇਂ ਕੋਈ ਚੱਕਰ ਨਹੀਂ ਆ।
ਆਹੋ। ਟਾਈਮ ਬਰਬਾਦ ਹੁੰਦਾ।
ਆਹੋ, ਉਹ ਮਗਰ ਆਪਣਾ ਫਰੈਂਡ ਜਾਣ ਡਿਆ, ਧਿਆਨ ਨਹੀਂ ਗਿਆ, ਉਹ ਮੇਰਾ ਫਰੈਂਡ ਗਿਆ ਜੀ ਉਹ। ਚਲੋ।
ਚੈੱਕ ਨਹੀਂ ਬੀਬਾ ਜੱਟ ਦੀ ਆ ਚੱਲੇ ਸਰਦਾਰੀ, ਲੱਗੇ ਜੈਕ ਨਹੀਂ, ਵੱਡੇ ਚੈੱਕ ਨਹੀਂ, ਉੱਤੇ ਵਾਲੇ ਨਾਲ ਲਾਈ ਬੈਠਾ, ਜੇ ਕੋਈ ਸ਼ੱਕ ਨਹੀਂ ਲੱਗਦਾ ਚੈੱਕ ਨਹੀਂ, ਪੁੱਛੀ ਜਰਾ ਜੱਟ ਨਾ ਚੱਲੇ, ਲੱਗੇ ਜੈਕ ਨਹੀਂ, ਮੱਲੀ ਬੈਠਾ ਚੈੱਕ ਨਹੀਂ, ਉੱਤੇ ਵਾਲੇ ਨਾਲ ਲਾਈ।
ਜੁੱਸਾ ਮਾਰਦਾ ਏ ਠਾਠਾ ਗੱਭਰੂ ਜਵਾਨ ਦਾ, ਤੂਤੀ ਬੋਲਦੀ ਐ ਜੱਗ ਤੇ ਜਮਾਨਾ ਜਾਣਦਾ।
ਲਓ ਜੀ, ਸਾਈਟ ਆਪਣੀ ਆ ਗਈ ਆ, ਇੱਥੇ ਆਪਾਂ ਜਾਣਾ ਬਸ।
ਅੱਛਾ ਇੱਧਰ।
ਇਹਨੂੰ ਛੱਡ ਦੇ ਭਾਵੇਂ ਹੁਣ,
ਕਿੱਧਰ ਨੂੰ ਲੱਗਾ?
ਰੁਕ ਜਾ, ਚੱਲ। ਲਓ ਜੀ, ਲੋਕੇਸ਼ਨ ਤੇ ਪਹੁੰਚ ਗਏ ਆਪਾਂ। ਤੋ ਆਹ ਸਿਸਟਮ ਹੈਗੇ ਆ ਤੇ ਇਹਦੇ 'ਚ ਨੈਟਵਰਕਿੰਗ ਦਾ ਇਸ਼ੂ ਹੈਗਾ ਵਾ ਤੇ ਇੱਧਰਲੀ ਰੋ ਜਿਹੜੀ ਆ ਸਾਰੀ ਬੰਦ ਆ। ਲਾਈਟਿੰਗ ਤੇ ਕਿਸੇ ਟਾਈਮ ਕੀ ਹੁੰਦਾ ਵਾ ਕਿ ਲਾਈਟ ਆਨ ਨਹੀਂ ਹੁੰਦੀ ਆ ਤੇ ਬਟ ਉੱਪਰ ਜਿਹੜੀ ਆ ਕਨੈਕਟੀਵਿਟੀ ਨਹੀਂ ਸ਼ੋਅ ਕਰਦੀ ਤੇ ਬੰਦਾ ਇਸ ਇਹ ਚੱਕਰ 'ਚ ਰਹਿੰਦਾ ਵਾ ਕਿ ਇੱਥੇ ਲਾਈਟ ਆਉਣ ਡਈ ਆ ਬਟ ਉੱਥੇ ਕਨੈਕਟੀਵਿਟੀ ਆ ਜਾਏਗੀ, ਬਟ ਨਹੀਂ। ਸੋ ਇੱਧਰ ਖਲਾਰਾ ਪਿਆ ਪੂਰਾ ਚੱਕਰ ਦਾ। ਇਹਨੂੰ ਆਪਾਂ ਸਵਿਚ ਦੇ ਵਿੱਚ ਵੀ ਜਿਹੜਾ ਵਾ ਕਿ ਲਾਈਟ ਜਿਹੜੀ ਆ ਸ਼ੋਅ ਕਰਦੀਆਂ ਨੇ, ਬਟ ਇਹ ਤੋਂ ਕਨੈਕਟੀਵਿਟੀ ਨਹੀਂ ਆਉਣ ਡਈ। ਤੇ ਇਹਦਾ ਮੇਨ ਪੁਆਇੰਟ ਜਿਹੜਾ ਹੈਗਾ ਵਾ ਮੋਡਮ। ਸੋ ਮੋਡਮ ਤੋਂ ਆਪਾਂ ਜਿਹੜਾ ਵਾ ਚੈੱਕ ਕੀਤਾ ਵਾ, ਵਾਇਰ ਦੇ ਵਿੱਚ ਪ੍ਰੋਬਲਮ ਹੈਗੀ ਆ। ਸੋ ਇਹਦਾ ਆਪਾਂ ਕਨੈਕਟਰ ਜਿਹੜਾ ਚੇਂਜ ਕਰਕੇ ਆ ਜਿਹੜੀ ਆ ਸਾਰੀ ਕਨੈਕਟੀਵਿਟੀ ਆਪਾਂ ਚਾਲੂ ਕਰਾਂਗੇ।
ਸੋ ਇਹਦੀ ਲਾਤੀ ਹੈ ਵਿੰਡੋ। ਸੋ ਕਨੈਕਟੀਵਿਟੀ ਦਾ ਇਸ਼ੂ ਸੀ, ਉਹ ਵੀ ਰਿਜ਼ੋਲਵ ਹੋ ਗਿਆ। ਸੋ ਸਿਸਟਮ ਵਿੰਡੋ ਵੀ ਹੋ ਗਈ। ਤੇ ਇਹ ਸੀ IMMIGRATION Lab ਦਾ ਨੈਟਵਰਕਿੰਗ ਦਾ ਕੰਮ। ਸੋ ਜਿਹੜੀ ਪ੍ਰੋਬਲਮ ਸੀ, ਉਹ ਹੋ ਗਈ ਸੀ ਰਿਜ਼ੋਲਵ। ਤੇ ਅੱਜ ਦਾ ਵਲੋਗ ਆਪਾਂ ਇੱਥੇ ਖਤਮ ਕਰਦੇ ਹਾਂ। ਫਿਰ ਮਿਲਾਂਗੇ ਇੱਕ ਨਵੇਂ ਵਲੋਗ, ਨਵੀਂ ਕੰਪਲੇਨ ਦੇ ਨਾਲ। Okay, bye, see you, tata ਔਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।